ਮੇਰਾ ਕੋਈ ਕਸੂਰ ਨਹੀਂ ਮੈਨੂੰ ਕੋਈ ਪਤਾ ਨਹੀਂ ਦੀ ਮੈਂ ਜਾ ਕੇ ਮੈਂ ਬੋਲਾ ਭਾਈ ਕੀ ਹੋ ਗਿਆ ਮੈਨੂੰ ਗਰਾਸਨ ਲਾਲ ਵੱਡਣ ਲੱਗੇ ਮੇਰੇ ਕੋਈ ਫੜ ਮੇਰੀ ਗੱਡੀ ਪੰਨ ਗਏ ਮੈਂ ਤਾਂ ਸਬਜ਼ੀ ਵੇਚ ਰਿਆ ਦੀ ਖੜਕੇ ਮੇਰਾ ਨਾਮ ਨਨਕੂ ਵਜੀ ਦੀ ਕਰਦੇ ਰਹਣਾ ਜੀ ਮੇਰੇ ਰਹਣਾ ਲਾਈਪੀ ਦਾ ਜੀ ਅੱਛਾ ਹਾਂ ਜੀ ਸਬਜ਼ੀ ਵੇਚਣ ਨੂੰ ਆਈ ਸਬਜ਼ੀ ਦਾ ਕੰਮ ਕਿੰਨੇ ਟਾਈਮ ਦਾ ਸਬਜ਼ੀ ਦਾ ਬਹੁਤ ਟਾਈਮ ਹੋ ਗਿਆ 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੇ ਪੂਰੀ ਘਰੇ ਦੀ ਮਜ਼ਾਰ ਉਰੇ ਕਾ ਕੇ ਖੜ ਗਿਆ ਬਸ ਮੈਂ ਪੁੱਛਣ ਲੱਗਾ ਕੀ ਹੋ ਗਿਆ ਬਸ ਮਨੂ ਗਣਾਸਨ ਨਾਲ ਵੱਡਾਂ ਦੇ ਵੱਡਣ ਲੱਗੇ ਆ ਜੀ ਕੌਣ ਕੌਣ ਤੇਰੇ ਇਹ ਧੁਲਚਾ ਵਾਲਾ ਉਰੇ ਲੱਬੇ ਉਹ ਕੌਲਚਾ ਆਏਗਾ ਉਹ ਕੌਲਚਾ ਆਉਂਦਾ ਉਰੇ ਰੇੜੀ ਫੱਲੇ ਨਾਂ ਦਾ ਨਹੀਂ ਪਤਾ ਹੀ ਨਾਂ ਦਾ ਤੈਨੂੰ ਪਤਾ ਨਹੀਂ ਦੋ ਬੰਦੇ ਦੇ ਕੈਂਪਰ ਦੇ ਇੱਕ ਬੰਦੇ ਦੀ ਇੱਕ ਤੇ ਦੋਏ ਕੈਂਪਰ ਦੇ ਦੇ ਕੀ ਸਮਾਨ ਦੇ ਉਹਨਾਂ ਦੇ ਵਿੱਚ ਸਮਾਨ ਗੜਾਸੇ ਦੇ ਦਾਾਂਗੇ ਤੇ ਗੜਾਸਾ ਦੀ ਮੇਰੇ ਮੇਰੀ ਗੱਡੀ ਆ ਜੀ

ਮੇਰਾ ਇਹ ਪਾਇਦਾ ਸਿਰ ਫਟ ਗਿਆ ਵਾ ਜੀ ਸਾਰੀ ਸਾਨੂੰ ਤੀਤੀ ਸਾਰਾ ਕੁਝ ਬੰਦੇ ਸਭ ਦੀ ਸਾਰੀ ਸਬਜੀ ਖਰਾਬ ਦੀ ਸਾਰੀ ਸਬਜੀ ਖਰਾਬ ਦੀ ਕੱਲਾ ਹੀ ਸੀਗਾ ਤੂੰ ਮੈਂ ਕੱਲੇ ਦੀ ਬਾਈ ਐਸਐਸਓ ਦੇ ਦਿਲਵਾ ਦੇ ਵਿੱਚ ਮੇਨ ਚੌਂਕ ਦੇ ਵਿੱਚ ਲੜਾਈ ਹੋਈ ਹੈ ਜੀ ਇੱਕ ਕੋਈ ਪ੍ਰਵਾਸੀ ਬੰਦਿਆਂ ਦੇ ਸੱਟਾ ਵਟਾ ਮਾਰੀਆਂ ਨੇ ਜੀ ਕੀ ਮਾਮਲਾ ਜੀ ਹਾਂਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬੱਸ ਸਟੈਂਡ ਜਿਹੜਾ ਦਿਲਵਾ ਉੱਥੇ ਕੋਈ ਗੱਡੀ ਗੁੱਡੀ ਭੰਨੀ ਹੈਗੇ ਮੌਕੇ ਤੇ ਜਾ ਕੇ ਅਸੀਂ ਮੌਕਾ ਦੇਖਿਆ ਉਹਦੀ ਗੱਡੀ ਨੁਕਸਾਨੀ ਗਈ ਆ ਸੱਟਾ ਵਗੈਰਾ ਉਹਦੇ ਕੋਈ ਜ਼ਿਆਦਾ ਹੈ ਨਹੀਂ ਗੀਆਂ ਤੇ ਇਹ ਐਸ ਮੈਂ ਡੱਬੇ ਵਾਸੀਆਂ ਨੂੰ ਜਾਂ ਜਿਹੜੇ ਮਾਹੌਲ ਖਰਾਬ ਕਰ ਰਹੇ ਨੇ ਡੱਬੇ ਦਾ ਵਾਰਨਿੰਗ ਦੇਣੀ ਚਾਹਣਾ ਕਿ ਜਿਹੜੀ ਇਦਾਂ ਦੀ ਹਰਕਤਾਂ ਕਰ ਰਹੇ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਸਖਤ ਤੋਂ ਸਖਤ ਜਿਹੜਾ ਹੈਗਾ ਐਕਸ਼ਨ ਲਿਆ ਲਿੱਤਾ ਜਾਊਗਾ ਤੇ ਡੱਬੇ ਦੇ ਮਾਹੌਲ ਜਿਹੜਾ ਬਿਲਕੁਲ ਨਹੀਂ ਖਰਾਬ ਹੋਣ ਦਿੱਤਾ ਜਾਊਗਾ ਇਹ ਵਿਅਕਤੀ ਕੌਣ ਸੀ ਜੀ ਇਹ ਜਿਹੜਾ ਜਿਹਦੇ ਸੱਟਾ ਮਾਰੀ ਉਹ ਇਹ ਐਸੇ ਸਬਜ਼ੀ ਲਾਉਂਦਾ ਡੱਬੇ ਜੀ ਸਬਜ਼ੀ ਦੀ ਜਿਹੜਾ ਟੈਂਪੂ ਆ ਉਹ ਇੱਥੇ ਸਬਜ਼ੀ ਵੇਚਦਾ ਰਿਹਾ ਕਰਦਾ ਹਾਂ ਹਾਂ ਇਹ ਕਲੀਅਰ ਕਰ ਰਹੇ ਹਾਂ ਅਸੀਂ ਪ੍ਰਵਾਸੀ ਆ ਜਾਇਤ ਹੁੰਦਾ ਉਹ ਦੇਖ ਰਹੇ ਇਹ ਦੋ ਵਿਅਕਤੀ ਸੀ ਜੀ ਇੱਕ ਵਿਅਕਤੀ ਜਿਹੜਾ ਹੈਗਾ ਦਾਖਲ ਹੋਣ ਗਿਆ ਜੀ ਸੰਗਰੂਰ ਉਹਦੇ ਕਾਫੀ ਸੱਟਾਂ ਲੱਗੀਆਂ ਉਹ ਜਿਹੜਾ ਦਾਖਲ ਹੋਇਆ ਉਹਦਾ ਸਾਨੂੰ ਹਲੇ ਇੰਟੀਮੇਸ਼ਨ ਨਹੀਂ ਆਈ ਜਿਵੇਂ ਵੀ ਕਾਨੂੰਨ ਅਨੁਸਾਰ ਜੋ ਵੀ ਕਾਰਵਾਈ ਹੋਊਗੀ ਉਹ ਅਸੀਂ ਕਰਾਂਗੇ ਸਰ ਕੁਝ ਪਤਾ ਲੱਗੇ ਜੀ ਇਹ ਕੌਣ ਬੰਦੇ ਸੀ ਇਹ ਸਾਹਮਣੇ ਦੱਸਿਆ ਜਾ ਰਿਹਾ ਕੋਈ ਨਹੀਂ ਹਲੇ ਤਫ਼ਤੀਸ਼ ਕਰ ਰਹੇ ਆ ਇਹਦੇ ਤੇ ਜਿਵੇਂ ਵੀ ਹੋਊਗਾ ਉਹ ਕਾਰਵਾਈ ਕਰਾਂਗੇ ਅਸੀਂ ਕਾਨੂੰਨ ਅਨੁਸਾਰ